ਆ 10 ਮਿੰਟ ਹੋ ਗਏ ਇਹਨੂੰ ਫੋਨ ਕੀਤੇ ਨੂੰ, ਹਜੇ ਤੱਕ ਆਈ ਹੋਈ ਨਹੀਂ। ਨਾ ਤੂੰ ਇੰਨਾ ਟਾਈਮ ਲਾਤਾ ਆਉਣ ਨੂੰ?
ਮੈਂ ਮੰਮੀ ਨੂੰ ਚਾਹ ਬਣਾ ਕੇ ਦੇਣ ਲੱਗ ਗਈ ਸੀ।
ਇੱਕ ਗੱਲ ਦੱਸ, ਜੇ ਜਾਣਾ ਹੀ ਨਹੀਂ ਹੁੰਦਾ ਤਾਂ ਫਿਰ ਕਿੱਟੀ ਪਾਉਣ ਦੀ ਲੋੜ ਕੀ ਸੀਗੀ?
ਨਾ ਤੂੰ ਕੱਲ ਆਈ ਨਹੀਂ ਉੱਥੇ, ਅਸੀਂ ਬਹੁਤ ਵੇਟ ਕੀਤੀ, ਸਾਰੇ ਬਹੁਤ ਪੁੱਛਦੇ ਸੀ ਵਾਰ-ਵਾਰ।
ਦੇਖ, ਮੈਂ ਆਉਣ ਦੀ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਨਾ ਕੱਲ ਗੱਲ ਹੀ ਇਦਾਂ ਦੀ ਹੋ ਗਈ, ਕੋਈ ਅੜਿੱਕਾ ਹੀ ਪੈ ਗਿਆ। ਨਾਲੇ ਤੁਹਾਨੂੰ ਪਤਾ ਹੀ ਆ ਨਾ, ਆ ਜਨਾਨੀ ਨੂੰ ਘਰ ਚੋਂ ਨਿਕਲਣਾ ਕਿੰਨਾ ਔਖਾ। ਪੈਰਾਂ 'ਚ 100 ਤਰ੍ਹਾਂ ਦੀਆਂ ਆ ਜ਼ਿੰਮੇਵਾਰੀ ਵਾਲੀਆਂ ਨਾ ਜੰਜੀਰਾਂ ਪਈਆਂ ਹੁੰਦੀਆਂ ਨੇ।
ਸੋਚਿਆ ਤਾਂ ਇਹ ਸੀ ਵੀ ਸਾਰੀਆਂ ਬਹਾਨੇ ਨਾਲ ਇੱਕ ਦਿਨ ਇਕੱਠੀਆਂ ਹੋ ਜਿਆ ਕਰਾਂਗੀਆਂ, ਪਰ ਆ ਰੋਕਾਂ ਸਾਰੀਆਂ ਜਨਾਨੀਆਂ ਦੇ ਪੱਲੇ ਹੀ ਕਿਉਂ ਆਉਂਦੀਆਂ ਨੇ?
ਜਨਾਨੀਆਂ ਬਿਨਾਂ ਘਰੇ ਕਾਹਨੂੰ ਸਰਦਾ?
ਸਹੀ ਕਿਹਾ, ਆ ਸਰਦੇ ਵਾਲੀ ਗੱਲ ਤਾਂ ਤੇਰੀ ਬਿਲਕੁਲ ਸਹੀ ਆ। ਮੇਰੇ ਨਾਲ ਵੀ ਕੱਲ ਕੁਛ ਇਦਾਂ ਦਾ ਹੀ ਹੋਇਆ। ਜਦੋਂ ਮੈਂ ਤਿਆਰ ਹੋ ਕੇ ਆਉਣ ਲੱਗੀ ਨਾ, ਜਦ ਹੀ ਮੇਰੇ ਹਸਬੰਡ ਦਾ ਫੋਨ ਆ ਗਿਆ, ਕਹਿੰਦੇ ਤੂੰ ਅੱਜ ਜਾਈ ਨਾ, ਅੱਜ ਆਪਣੇ ਘਰੇ ਰਿਸ਼ਤੇਦਾਰਾਂ ਨੇ ਆਉਣਾ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣ ਆਉਣ ਹੀ ਕਰੂੰਗੀ, ਵੀ ਅੱਜ ਮੈਂ ਰੁਕੂੰਗੀ ਨਹੀਂ। ਪਰ ਕਹਿੰਦੇ ਨਹੀਂ, ਜਦ ਤੈਨੂੰ ਮੈਂ ਕਹਿਤਾ ਵੀ ਤੂੰ ਨਹੀਂ ਜਾਣਾ ਤਾਂ ਮਤਲਬ ਨਹੀਂ ਜਾਣਾ। ਫਿਰ ਮੈਨੂੰ ਚੁੱਪ ਕਰਕੇ ਘਰੇ ਬੈਠਣਾ ਪਿਆ। ਜੇ ਮੈਂ ਫਿਰ ਵੀ ਜਾਣ ਦੀ ਜਿੱਦ ਕਰਦੀ ਤਾਂ ਘਰੇ ਕਲੇਸ਼ ਹੀ ਪੈਣਾ ਸੀ। ਮੈਂ ਕਲੇਸ਼ ਤੋਂ ਡਰਦੀ ਨਾ ਫਿਰ ਨਾ ਜਾਣਾ ਹੀ ਠੀਕ ਸਮਝਿਆ।
ਸਹੀ ਆ ਭੈਣੇ, ਔਰਤ ਨੂੰ ਤਾਂ ਪੈਰ ਪੈਰ ਤੇ ਸਮਝੌਤਾ ਕਰਨਾ ਪੈਂਦਾ।
ਪਰ ਉਹ ਕਦੋਂ ਤੱਕ ਸਮਝੌਤੇ ਕਰੂਗੀ?
ਇਹ ਤਾਂ ਕਰਨੇ ਹੀ ਪੈਂਦੇ ਨੇ। ਆ ਜਦੋਂ ਜਨਾਨੀ ਦੀ ਜਾਨ ਮੁੱਕਦੀ ਆ ਨਾ, ਉਦੋਂ ਹੀ ਖਤਮ ਹੁੰਦੇ ਨੇ। ਆ ਪੇਕੇ ਘਰ ਪਹਿਲਾਂ ਮਾਂ ਪਿਓ ਦੀ ਸੁਣੋ, ਫਿਰ ਭਰਾਵਾਂ ਦੀ ਸੁਣੋ, ਜਦੋਂ ਵਿਆਹ ਹੋ ਜਾਵੇ ਤਾਂ ਫਿਰ ਸੱਸ ਸਹੁਰੇ ਦੀ ਤੇ ਘਰ ਵਾਲੇ ਦੀ ਸੁਣੋ, ਉਸ ਤੋਂ ਬਾਅਦ ਆ ਬੱਚਿਆਂ ਤੇ ਡਿਪੈਂਡ ਹੋ ਜਾਓ। ਸਾਰੀ ਉਮਰ ਐਵੇਂ ਹੀ ਨਿਕਲ ਜਾਂਦੀ ਆ।
ਇਹ ਤਾਂ ਬਹੁਤ ਮਾੜੀ ਗੱਲ ਆ। ਔਰਤ ਸਾਰੇ ਪਰਿਵਾਰ ਦੀਆਂ ਖੁਸ਼ੀਆਂ ਤਾਂ ਪੂਰੀਆਂ ਕਰਦੀ ਆ, ਪਰ ਆਪਣੀ ਖੁਸ਼ੀ ਲਈ ਉਹ ਤਰਸਦੀ ਰਹਿ ਜਾਂਦੀ ਆ।
ਇਹ ਵੀ ਕੋਠੇ ਤੇ ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਆ? ਥੱਲੇ ਆ।
ਆ ਲੋ, ਪੈ ਗਈ ਆਵਾਜ਼। ਚੰਗਾ ਬਈ। ਹਾਂਜੀ, ਕੀ ਗੱਲ ਹੋ ਗਈ ਸੀ?
ਤੂੰ ਕਿੱਡੀ ਲਾਪਰਵਾਹ ਹੋਈ ਪਈ ਆ। ਆ Paper Weight ਇੱਕ ਪਾਸੇ ਧਰਿਆ ਹੋਇਆ ਸੀ, ਸਾਰੇ ਕਾਗਜ਼ ਉੱਡ ਗਏ, ਮਸਾਂ ਇਕੱਠੇ ਕਰਕੇ ਰੱਖੇ ਆ। ਉਹ ਤੈਨੂੰ ਕੁਛ ਕਿਹਾ ਮੈਂ? ਕਿਵੇਂ ਮੈਂ ਕੰਧਾਂ 'ਚ ਟੱਕਰਾਂ ਮਾਰੀ ਜਾਂਦਾ। ਘਰ ਦੇ ਕੰਮ ਵੱਲ ਥੋੜਾ ਜਿਹਾ ਧਿਆਨ ਰੱਖਿਆ ਕਰ, ਅੱਧੇ ਡਾਕੂਮੈਂਟਸ ਮੇਰੇ ਖਰਾਬ ਹੋ ਗਏ।
ਤੇ ਮੇਰੀ ਸਾਰੀ ਜ਼ਿੰਦਗੀ, ਮੇਰੀ ਜ਼ਿੰਦਗੀ ਨਾ ਜਮਾਂ ਹੀ ਆ ਪੇਪਰਾਂ ਵਰਗੀ ਆ, ਤੇ ਤੁਹਾਡਾ ਹੁਕਮ ਆ Paper Weight ਵਰਗਾ।
ਉਹ ਤੂੰ ਕਹਿਣਾ ਕੀ ਚਾਹੁੰਦੀ ਆ, ਉਹ ਦੱਸ।
ਮਹੀਨੇ 'ਚ ਇੱਕ ਵਾਰੀ ਮੈਂ ਜਾਣਾ ਹੁੰਦਾ ਆ ਆਪਦੀਆਂ ਸਹੇਲੀਆਂ ਨਾਲ ਖੁਸ਼ੀਆਂ ਦੇ ਕੁਝ ਪਲ ਲੈਣ, ਪਰ ਤੁਸੀਂ ਉਹ ਵੀ ਝਪੱਟਾ ਮਾਰ ਕੇ ਖੇਰੂ ਖੇਰੂ ਕਰ ਦਿੰਦੇ ਆ। ਕਦੀ ਰਿਸ਼ਤੇਦਾਰਾਂ ਦਾ ਬਹਾਨਾ, ਕਦੀ ਮੰਮੀ ਢਿੱਲੀ ਆ, ਕਦੀ ਕੋਈ ਕੰਮ, ਕਦੀ ਕੋਈ ਕੰਮ। ਆਨੀ ਬਹਾਨੀ ਤਾਂ ਤੁਸੀਂ ਮੈਨੂੰ ਰੋਕ ਹੀ ਦਿੰਦੇ ਹੋ ਨਾ।
ਪਰ ਤੈਨੂੰ ਕਦੋਂ ਰੋਕਦਾ, ਇਹ ਤਾਂ ਹੁਣ ਅੜਚਣ ਜਦੋਂ ਪੈ ਜਾਂਦੀ ਆ ਤਾਂ ਪੈ ਜਾਂਦੀ ਆ। ਤੂੰ ਐਵੇਂ ਜੋ ਮਰਜ਼ੀ ਕਹੀ ਜਾ, ਪਰ ਤੈਨੂੰ ਇਸ ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਤਾਂ ਨਹੀਂ, ਨਾ ਖਾਣ ਦੀ, ਨਾ ਪਹਿਨਣ ਦੀ, ਨਾ ਕਿਸੇ ਹੋਰ ਚੀਜ਼ ਦੀ।
ਕਹਿਣ ਨੂੰ ਤਾਂ ਆਜ਼ਾਦੀ ਹੈਗੀ ਆ, ਖਾਣ ਪੀਣ ਦੀ ਵੀ, ਪਹਿਨਣ ਦੀ ਵੀ, ਕਿਤੇ ਜਾਣ ਆਉਣ ਦੀ ਵੀ, ਪਰ ਉਹ ਸਾਰੀ ਤੁਹਾਡੇ ਹਿਸਾਬ ਨਾਲ ਆ। ਜੋ ਤੁਹਾਨੂੰ ਚੰਗਾ ਲੱਗਦਾ ਆ ਤੁਸੀਂ ਓਨੀ ਕੁ ਆਜ਼ਾਦੀ ਦੇ ਦਿੰਦੇ ਹੋ, ਪਰ ਜੋ ਤੁਹਾਨੂੰ ਚੰਗਾ ਨਹੀਂ ਲੱਗਦਾ ਉੱਥੇ ਤੁਸੀਂ ਰੋਕ ਲਾ ਦਿੰਦੇ ਹੋ। ਮੈਂ ਆਪਦੇ ਹਿਸਾਬ ਨਾਲ ਤਾਂ ਨਾ ਖਾ ਸਕਦੀ ਹਾਂ, ਨਾ ਪਾ ਸਕਦੀ ਹਾਂ, ਨਾ ਕਿਤੇ ਜਾ ਸਕਦੀ ਹਾਂ। ਦਿਲ ਤਾਂ ਮੇਰਾ ਵੀ ਤਾਂ ਕਰਦਾ ਹੀ ਆ ਨਾ ਵੀ ਮੈਂ ਵੀ ਖੁੱਲ੍ਹ ਕੇ ਜ਼ਿੰਦਗੀ ਜੀਵਾਂ ਜਿਵੇਂ ਬਾਕੀ ਜਿਉਂਦੇ ਨੇ, ਪਰ ਨਹੀਂ, ਤੁਹਾਨੂੰ ਉਹ ਚੀਜ਼ਾਂ ਦੂਜਿਆਂ 'ਚ ਤਾਂ ਵਧੀਆ ਲੱਗਦੀਆਂ ਨੇ, ਪਰ ਜਦੋਂ ਕਿਤੇ ਉਹੀ ਚੀਜ਼ ਮੈਂ ਕਰਨੀ ਹੁੰਦੀ ਆ ਤਾਂ ਤੁਹਾਨੂੰ ਉਹੀ ਚੀਜ਼ਾਂ ਮਾੜੀਆਂ ਲੱਗਦੀਆਂ ਨੇ। ਇਹੋ ਜਿਹੀ ਆਜ਼ਾਦੀ ਨੂੰ ਮੈਂ ਕੀ ਕਰਨਾ ਜਿਹੜੀ ਤੁਹਾਡੇ ਹੀ ਰਹਿਮੋ ਕਰਮ ਦੀ ਮੁਹਤਾਜ ਹੋਵੇ। ਕੱਲ੍ਹ ਤੁਹਾਡੀ ਕੁਲੀਗ ਆਈ, ਉਹਨੇ ਕਿੰਨੀ ਸੋਹਣੀ ਡਰੈਸ ਪਾਈ ਹੋਈ ਸੀਗੀ, ਤੁਸੀਂ ਰੱਜ ਕੇ ਉਹਦੀ ਤਾਰੀਫ ਕੀਤੀ ਵੀ ਇੰਨੀ ਇਹ ਮਾਡਰਨ ਆ, ਇੰਨੇ ਇਹ ਖੁੱਲ੍ਹੇ ਖਿਆਲਾਤ ਦੀ ਆ, ਇੰਨਾ ਸਾਰਾ ਕੁਝ ਉਹਦੇ 'ਚ ਪੋਜ਼ਿਟਿਵ ਚੀਜ਼ਾਂ ਨੇ। ਪਰ ਜਦੋਂ ਉਹੀ ਚੀਜ਼ਾਂ ਦੀ ਮੈਂ ਆਪਦੇ ਲਈ ਮੰਗ ਕਰਦੀ ਆ ਤਾਂ ਤੁਸੀਂ ਕਹਿੰਦੇ ਵੀ ਇਹ ਸਾਰਾ ਕੁਝ ਤੇਰੇ ਲਈ ਬਣਿਆ ਹੀ ਨਹੀਂ ਹੈਗਾ।
ਤੂੰ ਤਾਂ ਨਾ ਐਵੇਂ ਰਾਈ ਦਾ ਪਹਾੜ ਬਣਾ ਕੇ ਧਰਤਾ। ਉਹਦੀ ਡਰੈਸ ਦੀ ਤਾਂ ਮੈਂ ਜਨਰਲੀ ਤਾਰੀਫ ਕੀਤੀ ਵੀ ਉਹਦਾ ਸੁਭਾਅ ਕਰ ਹੀ ਦਿੰਦਾ ਨਾ। ਉਹ ਤੈਨੂੰ ਤਾਂ ਰੋਕਿਆ, ਤੈਨੂੰ ਆਪਣੇ ਰਿਸ਼ਤੇਦਾਰਾਂ ਦੇ ਸੁਭਾਅ ਦਾ ਨਹੀਂ ਪਤਾ। ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸੀ ਉਹਨਾਂ ਨੇ ਵੀ ਲੈ ਇਹਨੇ ਤਾਂ ਆਪਦੀ ਵਾਈਫ ਨੂੰ ਸਿਰ ਤੇ ਚੜਾਇਆ ਹੋਇਆ, ਇਹ ਬਾਹਲੀ ਬਹੁਤ ਹੀ ਮਾਡਰਨ ਆ ਗਈ, ਇਹ ਹੁਣ ਇਹੋ ਜਿਹੇ ਕੱਪੜੇ ਪਾਊਗੀ, ਘਰੇ ਰਹਿੰਦੀ ਆ ਗਈ। ਉਹ ਮੈਂ ਤੈਨੂੰ ਦਰਅਸਲ ਲੋਕਾਂ ਦੀਆਂ ਗੱਲਾਂ ਤੋਂ ਬਚਾਉਣਾ ਚਾਹੁੰਦਾ ਸੀ।
ਇਹ ਤਾਂ ਫਿਰ ਕਹਿਣ ਦੀ ਗੱਲ ਹੀ ਹੋ ਗਈ ਨਾ, ਤੁਹਾਨੂੰ ਇੰਪੋਰਟੈਂਟ ਤਾਂ ਤੁਹਾਡੇ ਰਿਸ਼ਤੇਦਾਰ ਹੀ ਹੋ ਗਏ ਨਾ। ਆ ਤੁਹਾਡੇ ਰਿਸ਼ਤੇਦਾਰਾਂ ਦੇ ਚੱਕਰ 'ਚ ਤੁਸੀਂ ਮੇਰੀ ਆਜ਼ਾਦੀ ਤਾਂ ਖੋਹ ਲਈ ਨਾ। ਮੈਂ ਇਹੋ ਜਿਹੀ ਆਜ਼ਾਦੀ ਨੂੰ ਕੀ ਕਰਨਾ ਜਿਹੜੀ ਸਿਰਫ ਮੇਰੇ ਤੱਕ ਹੀ ਸੀਮਤ ਹੋਵੇ, ਜਿਹੜੀ ਬੰਦਸ਼ਾਂ 'ਚ ਬੱਝੀ ਹੋਈ ਹੋਵੇ।
ਓਏ ਬੰਦਾ ਤਾਂ ਘਰ ਦੇ ਵਿੱਚ 100 ਗੱਲਾਂ ਸੋਚ ਕੇ ਹੀ ਚੱਲਦਾ, ਤੇ ਤੂੰ ਨਵਾਂ ਹੀ ਆਹ ਆਜ਼ਾਦੀ ਆਜ਼ਾਦੀ ਦੀ ਰੱਟ ਲਾ ਕੇ ਨਵਾਂ ਹੀ ਭੰਬਲ ਭੂਸਾ ਜਿਹਾ ਪਾਤਾ।
ਮੈਂ ਰਿਸ਼ਤੇਦਾਰਾਂ ਦੀਆਂ ਜੰਜੀਰਾਂ ਤੇ ਤੁਹਾਡੀਆਂ ਆਹ ਰੋਕਾਂ ਟੋਕਾਂ ਤੋਂ ਬਾਹਰ ਨਿਕਲ ਕੇ ਆਪਦੇ ਹਿਸਾਬ ਨਾਲ ਜੀਣਾ ਚਾਹੁੰਦੀ ਆ, ਆਪਦੇ ਹਿਸਾਬ ਨਾਲ ਘੁੰਮਣਾ ਚਾਹੁੰਦੀ ਆ, ਆਪਦੇ ਹਿਸਾਬ ਨਾਲ ਖਾਣਾ ਚਾਹੁੰਦੀ ਆ, ਆਪਦੇ ਹਿਸਾਬ ਨਾਲ ਪੀਣਾ ਚਾਹੁੰਦੀ ਆ ਤੇ ਆਪਦੇ ਹਿਸਾਬ ਨਾਲ ਪਾਉਣਾ ਚਾਹੁੰਦੀ ਆ।
ਅੱਛਾ, ਇਹ ਆ ਤੇਰੀ ਆਜ਼ਾਦੀ ਤੇ ਇਹਦੇ ਵਿੱਚ ਤੇਰੀ ਖੁਸ਼ੀ। ਤੈਨੂੰ ਲੱਗਦਾ ਨਾ ਵੀ ਤੇਰੀ ਜ਼ਿੰਦਗੀ ਇੱਕ ਆਹ ਪੇਪਰਾਂ ਦੀ ਤਰ੍ਹਾਂ ਤੇ ਮੇਰੀਆਂ ਰੋਕਾਂ ਤੇ ਹੁਕਮ ਆ ਵੇਟ ਦੀ ਤਰ੍ਹਾਂ। ਤੇ ਮੈਂ ਫਿਰ ਐਦਾਂ ਕਰਦਾ, ਆਪਣਾ ਉਹ ਹੁਕਮ ਤੇ ਰੋਕਾਂ ਆ ਤੇਰੀ ਜ਼ਿੰਦਗੀ ਦੇ ਵਿੱਚੋਂ ਚੱਕ ਕੇ ਤੈਨੂੰ ਖੁੱਲ੍ਹ ਕੇ ਜਿਉਣ ਦੀ ਆਜ਼ਾਦੀ ਦਿੰਨਾ। ਰਹਿਣ ਦੇ, ਹੁਣ ਕਦੇ ਇਕੱਠੇ ਕਰਨ ਲੱਗ ਗਈ?
ਇਹ ਤਾਂ ਤੇਰੀ ਆਜ਼ਾਦੀ ਹੈ, ਜਿਉਂ ਲਾ ਆਜ਼ਾਦੀ ਦੇ ਨਾਲ ਆਪਣੀ ਜ਼ਿੰਦਗੀ। ਦੇਖ, ਮੈਂ ਤੇਰੇ ਤੇ ਬਹੁਤ ਤਰ੍ਹਾਂ ਦੀਆਂ ਰੋਕਾਂ ਲਾਉਣਾ ਵੀ ਆਹ ਨਹੀਂ ਖਾਣਾ, ਆਹ ਨਹੀਂ ਪਹਿਨਣਾ, ਅਸਲ ਦੇ ਵਿੱਚ ਮੈਨੂੰ ਤੇਰਾ ਫਿਕਰ ਹੈ। ਹਰ ਚੀਜ਼ ਹੈ ਨਾ ਕਿਸੇ ਲਿਮਟ 'ਚ ਹੀ ਚੰਗੀ ਲੱਗਦੀ ਆ। ਜਦੋਂ ਲੋੜ ਤੋਂ ਵੱਧ ਆਜ਼ਾਦੀ ਜਾਂ ਲੋੜ ਤੋਂ ਵੱਧ ਕੋਈ ਚੀਜ਼ ਮਿਲਦੀ ਹੈ ਨਾ, ਤਾਂ ਉਹਦੀ ਵੈਲਿਊ ਵੀ ਖਤਮ ਹੋ ਜਾਂਦੀ ਹੈ ਤੇ ਮਿਸਯੂਜ਼ ਹੀ ਹੁੰਦਾ। ਉਹ ਕਹਿੰਦੇ ਨਾ, ਭੱਟ ਪਿਆ ਸੋਨਾ ਜਿਹੜਾ ਕੰਨਾਂ ਨੂੰ ਪਾੜੇ। ਮੈਨੂੰ ਇਸ ਗੱਲ ਦਾ ਵੀ ਅਹਿਸਾਸ ਹੈ ਕਿ ਔਰਤ ਬਣਨਾ ਬਹੁਤ ਔਖਾ, ਤੇ ਔਰਤ ਨੂੰ ਇਹ ਲੱਗਦਾ ਕਿ ਬੰਦਾ ਇੱਧਰ ਉੱਧਰ ਜਿੱਥੇ ਮਰਜ਼ੀ ਤੁਰਿਆ ਫਿਰੇ, ਜੋ ਮਰਜ਼ੀ ਕਰੇ, ਉਹਨੂੰ ਪੁੱਛਣ ਦੱਸਣ ਰੋਕਣ ਵਾਲਾ ਕੋਈ ਵੀ ਨਹੀਂ। ਐਦਾਂ ਨਹੀਂ ਹੁੰਦਾ। ਘਰ ਦੀਆਂ ਜਦੋਂ ਜ਼ਿੰਮੇਵਾਰੀਆਂ, ਪਰਿਵਾਰ ਦੀਆਂ ਜ਼ਿੰਮੇਵਾਰੀ ਹੁੰਦੀਆਂ ਨੇ ਨਾ, ਉਹਦੇ 'ਚ ਬੰਨ੍ਹ ਕੇ ਰਹਿਣਾ ਹੀ ਠੀਕ ਹੁੰਦਾ। ਤੇ ਨਹੀਂ ਤਾਂ ਫਿਰ ਜਦੋਂ ਆਜ਼ਾਦੀ ਹੋ ਜਾਂਦੀ ਹਰ ਚੀਜ਼ ਦੀ, ਫਿਰ ਆਹ ਦੇਖ ਲੈ, ਆਹ ਕੰਮ ਦੇ ਕਾਗਜ਼, ਉਹ ਚਿੱਕੜ ਦੇ ਵਿੱਚ ਪਿਆ ਕਾਗਜ਼ ਆਪਣੇ ਕਿਸੇ ਕੰਮ ਦਾ ਤਾਂ ਨਹੀਂ ਨਾ ਰਿਹਾ। ਮੈਨੂੰ ਫਿਕਰ ਹੈ ਭਲੀਏ, ਮੈਂ ਤੈਨੂੰ ਇੱਕ ਦਿਨ ਦੀ ਜਾਂ 2 ਦਿਨ ਦੀ ਜਾਂ 4 ਦਿਨ ਦੀ ਜਾਂ ਮਹੀਨੇ 6 ਮਹੀਨੇ ਦੀ ਖੁਸ਼ੀ ਨਹੀਂ ਦੇਣਾ ਚਾਹੁੰਦਾ। ਮੈਂ ਉਮਰ ਭਰ ਤੇਰੇ ਚਿਹਰੇ ਤੇ ਮੁਸਕਰਾਹਟ ਲਿਆਉਣਾ ਚਾਹੁੰਦਾ, ਤੇ ਤੂੰ ਮੇਰੇ ਰੋਕਾਂ ਨੂੰ, ਬੰਦਸ਼ਾਂ ਨੂੰ ਆਪਦੀ ਆਜ਼ਾਦੀ ਦੇ ਵਿੱਚ ਰੁਕਾਵਟਾਂ ਹੀ ਮੰਨੀ ਜਾਂਦੀ ਆ। ਹਸਬੈਂਡ ਤੇ ਵਾਈਫ ਦਾ ਜਿਹੜਾ ਰਿਸ਼ਤਾ, ਇਹ ਬੜਾ ਹੀ ਅਨਮੋਲ ਹੈ। ਇੱਕ ਦੂਜੇ ਦੀ ਫਿਕਰ ਕਰਨ ਵਾਲਾ ਰਿਸ਼ਤਾ ਹੁੰਦਾ, ਇੱਕ ਦੂਜੇ ਨੂੰ ਸਮਝਣ ਤੇ ਸਮਝਾਉਣ ਵਾਲਾ ਰਿਸ਼ਤਾ ਹੁੰਦਾ ਇਹ। ਮੈਨੂੰ ਇਸ ਗੱਲ ਦਾ ਵੀ ਅਹਿਸਾਸ ਹੈ ਕਿ ਮੈਂ ਕਈ ਵਾਰ ਤੇਰੇ ਨਾਲ ਵਧੀਕੀਆਂ ਕਰਦਾ, ਪਰ ਇਸ ਦੇ ਬਾਵਜੂਦ ਵੀ ਮੇਰੀ ਜ਼ਿੰਦਗੀ ਦੇ ਲਈ, ਹਰ ਇੱਕ ਪਤੀ ਦੇ ਜ਼ਿੰਦਗੀ ਦੇ ਲਈ ਸਭ ਤੋਂ ਇੰਪੋਰਟੈਂਟ ਉਹਦੀ ਵਾਈਫ ਹੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਹੀ ਇੱਕ ਦੂਸਰੇ ਦੇ ਵਿੱਚ ਖੁਸ਼ੀਆਂ, ਗਮੀਆਂ, ਦੁੱਖ ਸੁੱਖ ਸਾਰਾ ਕੁਝ ਲੱਭਣਾ ਹੁੰਦਾ ਤੇ ਸਾਰਾ ਕੁਝ ਹਟਾਉਣਾ ਪੈਂਦਾ। ਅੱਜ ਜਿੱਦਾਂ ਹੁਣ ਖਰਾਬ ਪੇਜ ਦੀ ਤਰ੍ਹਾਂ ਮੈਂ ਤੇਰੀ ਜ਼ਿੰਦਗੀ, ਤੇਰੀਆਂ ਖੁਸ਼ੀਆਂ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ। ਆ ਸਾਫ਼ ਸੁਥਰੇ ਅਕਸ਼ ਦੀ ਤਰ੍ਹਾਂ ਸੋਹਣਾ, ਜਿਹੜਾ ਮਰਜ਼ੀ ਖੁਸ਼ੀਆਂ ਦਾ ਰੂਪ ਧਰ ਲਾ, ਮੈਂ ਉਹ ਸਜਾਉਣਾ ਚਾਹੁੰਦਾ। ਤੇ ਤੈਨੂੰ ਐਂ ਲੱਗਦਾ ਵੀ ਸ਼ਾਇਦ ਮੈਨੂੰ ਕੋਈ ਫਿਕਰ ਹੀ ਨਹੀਂ ਤੇਰਾ। ਪਤੀ ਪਤਨੀ ਦਾ ਰਿਸ਼ਤਾ ਤਾਂ ਦੁਨੀਆ ਦੇ ਸਾਰੇ ਰਿਸ਼ਤਿਆਂ ਤੋਂ ਅਨਮੋਲ ਹੁੰਦਾ। ਉਹ ਤਾਂ ਗੱਡੀ ਦੇ ਦੋ ਪਹੀਆਂ ਵਰਗਾ ਹੁੰਦਾ, ਸਿੱਕੇ ਦੇ ਦੋਨੇ ਪਹਿਲੂਆਂ ਵਰਗਾ ਹੁੰਦਾ, ਜਿਹੜੇ ਇੱਕ ਦੂਜੇ ਤੋਂ ਬਿਨਾਂ ਅਧੂਰੇ ਨੇ। ਜੇ ਨਹੀਂ ਮੇਰੀ ਗੱਲ ਤੇ ਯਕੀਨ ਆਉਂਦਾ ਨਾ, ਤਾਂ ਉਹਨਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਦੇ ਸਾਥੀ ਉਹਨਾਂ ਦੇ ਨਾਲ ਨਹੀਂ ਰਹਿੰਦੇ, ਹਮੇਸ਼ਾ ਹਮੇਸ਼ਾ ਦੇ ਲਈ ਵਿਛੜ ਜਾਂਦੇ ਆ, ਤੇ ਮਗਰੋਂ ਉਹਨਾਂ ਵਿਚਾਰਿਆਂ ਦਾ ਕੀ ਹਾਲ ਹੁੰਦਾ।